ਪਾਏ ਦਾ ਕਾਰਜ ਕਾ ਕਰ ਤਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਾਇਆ। ਸੂਕੇ ਕਾਸ਼ਟ ਹਰਿਆ। ਰਹਾਉ। ਜੜ ਨ ਲਤਾ ਲੋਕ ਸਤਵੰਤਾ, ਕੋਨ ਕਿਸ ਕੀ ਦਰਿਆ। ਸਿਸ ਹਰਿ ਸਮਾਏ ਠਾਕੁਰ ਕਾਇ ਮਨ ਪਾ ਕਰਿਆ। ਊੜੇ ਉੜਿਆ ਵੈ ਸਭ ਗੁੱਸਾ ਤਿਸ ਪਾਛਾ ਵਿਚਰੇ ਸ਼ਰਿਆ। ਉਦਨ ਕਵਣ ਕਲਾਵੈ ਕਵਣ ਚਗਾਵੈ, ਮਨ ਮੈਂ ਸਿਮਰਨ ਕਰਿਆ। ਸਭਨ ਨਿਧਾਨ ਸਠ ਦਾਨ ਠਾਕੁਰ ਕਰਤਬ ਧਰਿਆ। ਜਨ ਨਾਨਕ ਬਲ ਬਲ ਸਦ ਬਲ ਜਾਈਐ, ਨਿਰੰਤਰ ਪਾਰਾਵਰਿਆ। ਰਾਗ ਆਸਾ ਮਹਲਾ ਚੌਥਾ। ਸੋ ਪੁਰਖ ਇਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਪੁਰਖ ਨਿਰੰਜਨ ਹਰ ਅਗਮਾ ਅਗਮਾ ਪਾਰਾ। ਸਭ ਜਾਵੇ ਸਭ ਜਾਵੇ ਤੁਧ ਜੀ ਹਰ ਸੱਚੇ ਸਿਰਜਣਹਾਰ। ਸਭ ਜੀਤਾ ਮਾਰੇ ਜੀ ਤੂੰ ਜੀਆ ਕਾ ਦਾਤਾਰਾ। ਰਚਾਉ ਸੰਤੋਈ।